ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ 'ਚ ਆਪਾਂ 19 ਤੋਂ ਲੈ ਕੇ 20 ਮਈ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਮੀਂਹ ਦਾ ਐਲਾਨ ਜਾਰੀ ਹੋ ਚੁੱਕਾ ਹੈ ਮੌਸਮ ਵਿਭਾਗ ਵੱਲੋਂ। ਤੇਜ਼ ਹਵਾ ਤੇ ਤੇਜ਼ ਗੜੇਮਾਰੀ, ਕਈ ਕਈ ਭਾਗ ਵਿੱਚ ਆਪਾਂ ਨੂੰ ਤੇਜ਼ ਮੂਸਲਾਧਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਨਾਲ, ਜਿਨ੍ਹਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 19 ਮਈ ਪੰਜਾਬ ਦੇ 10 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਵੀ ਦੇਖ ਸਕਦੇ ਹੋ। ਪੰਜਾਬ ਦੇ ਮਾਝੇ ਦੁਆਬੇ 'ਚ ਆਪਾਂ ਥੋੜ੍ਹੇ ਬਹੁਤ ਅੱਜ ਸਵੇਰੇ ਕਾਰਵਾਈ ਦੇਖਣ ਨੂੰ ਮਿਲੀ, ਬੱਦਲ ਬੱਦਲ ਲੰਘ ਰਿਹਾ ਮਾਝੇ ਦੁਆਬੇ ਉੱਤੇ। ਬਾਕੀ ਪੰਜਾਬ ਦਾ ਆਪਣਾ ਏਰੀਆ ਲਗਭਗ ਸਾਫ਼ ਹੀ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਆਪਣੇ ਇਹ ਬੱਦਲਵਾਈ ਨਾਲ ਕੋਈ ਖਾਸ ਮੀਂਹ ਕਣੀ ਦੇ ਆਸਾਰ ਨਹੀਂ ਹਨ, ਮਾੜੀ ਮੋਟੀ ਬੱਦਲਵਾਈ ਲੰਘ ਰਹੀ ਹੈ। ਬਾਕੀ ਹਵਾ ਕਾਫੀ ਤੇਜ਼ ਚੱਲ ਰਹੀ ਹੈ ਹੁਣ ਆਪਣੇ ਪੰਜਾਬ ਦੇ ਜ਼ਿਆਦਾਤਰ ਆਪਣੇ ਮਾਝੇ ਦੁਆਬੇ ਦੇ ਮੱਧ ਭਾਗ ਹੋ ਗਏ, ਮਾਲਵੇ ਭਾਗ ਵਿੱਚ ਥੋੜ੍ਹੀ ਜਿਹੀ ਹਲੇ ਰਫ਼ਤਾਰ ਘੱਟ ਹੈ ਹਵਾ ਦੀ। ਬਾਕੀ ਪੰਜਾਬ 'ਚ ਹੁਣ ਹਵਾ ਕਾਫੀ ਪੂਰੇ ਦੀ ਪੂਰਾ ਕਾਫੀ ਜ਼ੋਰਾਂ ਸ਼ੋਰਾਂ 'ਚ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ। ਬਾਕੀ ਗੱਲ ਕਰੀਏ ਅੱਜ ਦੁਪਹਿਰ ਤੋਂ ਬਾਅਦ ਮੀਂਹ ਕਣੀ ਦੇ ਆਸਾਰ ਹਨ। ਆਹ ਤੁਸੀਂ ਹੁਣ ਰੇਨਫੋਲ ਵਾਲਾ ਦੇਖ ਸਕਦੇ ਹੋ, ਆਪਣੇ 4:30 ਵਜੇ ਦਾ ਸ਼ਾਮ ਦਾ ਹੈ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਕਈ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਤੁਹਾਨੂੰ ਆਪਾਂ ਇੱਕ ਵਾਰੀ ਮੌਸਮ ਵਿਭਾਗ ਦੀ ਰਿਪੋਰਟ ਤੇ ਨਜ਼ਰ ਮਰਵਾ ਦਈਏ। ਤੁਸੀਂ ਦੇਖੋ 19 ਆਪਣੇ 18 ਤਰੀਕ ਨਿਕਲ ਚੁੱਕੀ ਹੈ, ਅੱਜ 19 ਤਰੀਕ ਹੈ, 20 ਤਰੀਕ ਹੈ। ਦੇਖੋ ਆਪਣੇ 40 ਤੋਂ ਲੈ ਕੇ 50 ਕਿਲੋਮੀਟਰ ਹਵਾ ਦੀ ਰਫ਼ਤਾਰ ਦੱਸੀ ਗਈ ਹੈ ਸਾਰਿਆਂ ਨਾਲੋਂ ਜ਼ਿਆਦਾ ਅੱਜ। ਤੇ ਤੁਸੀਂ ਦੇਖ ਸਕਦੇ ਹੋ ਕੋਈ ਉੱਦਾਂ ਮੀਂਹ ਕਣੀ ਦੀ ਬਾਹਲੀ ਉਮੀਦ ਨਹੀਂ ਹੈ। ਮੀਂਹ ਕਣੀ ਇਹ ਨਹੀਂ ਹੋਵੇਗਾ ਕਿ ਬਹੁਤ ਜ਼ਿਆਦਾ ਭਾਰੀ ਮੀਂਹ ਦੇਖਣ ਨੂੰ ਮਿਲ ਗਿਆ ਆਪਣੇ ਪੰਜਾਬ 'ਚ, ਪਰ ਕਿਸੇ ਕਿਸੇ ਭਾਗ ਵਿੱਚ ਆਪਣੇ ਭਾਰੀ ਮੀਂਹ ਦੀ ਝੱਟ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਗੱਲ ਕਰੀਏ ਆਪਣੇ ਕਿਹਨਾਂ ਭਾਗਾਂ 'ਚ ਥੋੜ੍ਹਾ ਬਹੁਤਾ ਮੀਂਹ ਕਣੀ ਦੇ ਆਸਾਰ ਹਨ। ਹੁਣ ਵੀ ਕੁਛ ਹੁਸ਼ਿਆਰਪੁਰ ਦੇ ਭਾਗ ਇਹਨਾਂ 'ਚ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲਦਾ। ਬਾਕੀ ਸਵੇਰੇ ਅੱਜ ਆਪਣੇ ਪਠਾਨਕੋਟ ਦੇ ਥੋੜ੍ਹੇ ਬਹੁਤੇ ਗੁਰਦਾਸਪੁਰ ਦੇ ਭਾਗ 'ਚ ਮੀਂਹ ਦੇਖਣ ਨੂੰ ਮਿਲਿਆ। ਬਾਕੀ ਦੁਪਹਿਰ ਤੋਂ ਬਾਅਦ ਆਪਾਂ ਹਾਲੇ ਕੰਫਰਮ ਨਹੀਂ ਦੱਸ ਸਕਦੇ ਕਿ ਪੰਜਾਬ ਦੇ ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ। ਤੁਹਾਨੂੰ ਪਤਾ ਹੈ ਪ੍ਰੀ ਮੌਨਸੂਨ ਗਤੀਵਿਧੀ ਦੀ ਕੋਈ ਉਮੀਦ ਨਹੀਂ ਹੈ, ਕਿਤੇ ਵੀ ਬੱਦਲ ਬਣ ਜਾਂਦਾ, ਜਿੱਥੇ ਲੋ ਪ੍ਰੈਸ਼ਰ ਏਰੀਆ ਬਣ ਗਿਆ ਉੱਥੇ ਬੱਦਲ ਕ੍ਰੀਏਟ ਹੋ ਜਾਊਗਾ। ਤੁਹਾਨੂੰ ਆਪਾਂ ਦੁਪਹਿਰ ਤੋਂ ਬਾਅਦ ਦੱਸ ਸਕਦੇ ਹਾਂ। ਬਾਕੀ ਥੋੜ੍ਹੇ ਜ਼ਿਆਦਾ ਆਸਾਰ ਹਨ ਆਪਣੇ ਇਹਨਾਂ ਭਾਗ, ਆਹ ਭਾਗ ਹੋ ਗਿਆ, ਆਹ ਭਾਗ ਹੋ ਗਿਆ, ਇਹਨਾਂ ਵਿੱਚ ਬੱਦਲਵਾਈ ਕ੍ਰੀਏਟ ਹੋ ਸਕਦੀ ਹੈ। ਬਾਕੀ ਦੁਪਹਿਰ ਤੋਂ ਬਾਅਦ ਆਪਾਂ ਬਿਲਕੁਲ ਸਹੀ ਦੱਸ ਸਕਦੇ ਹਾਂ ਕਿ ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਬਣੇ ਹਨ। ਬਾਕੀ ਦੁਪਹਿਰ ਤੋਂ ਬਾਅਦ ਸਿਸਟਮ ਕ੍ਰੀਏਟ ਜ਼ਰੂਰ ਹੋਊਗਾ, ਜਿਹਨਾਂ ਭਾਗਾਂ ਵਿੱਚ ਜ਼ਿਆਦਾ ਆਪਣੇ ਧੁੱਪ ਦੇਖਣ ਨੂੰ ਮਿਲੂਗੀ, ਹੀਟ ਜ਼ਿਆਦਾ ਹੋਊਗੀ। ਉਸ ਤੋਂ ਬਾਅਦ ਲੋ ਪ੍ਰੈਸ਼ਰ ਜ਼ੋਨ ਬਣੂਗਾ ਤੇ ਉਸ ਤੋਂ ਬਾਅਦ ਆਪਣੇ ਬੱਦਲਵਾਈ ਕ੍ਰੀਏਟ ਹੋਊਗੀ ਗਰਜ ਚਮਕ ਵਾਲੀ, ਜਿਸ ਨਾਲ ਆਪਣੇ ਥੋੜ੍ਹੇ ਬਹੁਤੇ ਭਾਗਾਂ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ, ਦਰਮਿਆਨਾ ਮੀਂਹ ਤੇ ਗਰਜ ਚਮਕ ਦੇਖਣ ਨੂੰ ਮਿਲੂਗੀ ਹੀ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਆਪਾਂ ਕੱਲ੍ਹ ਦੀ ਗੱਲ ਵੀ ਸੱਚ ਕਰ ਲਈਏ। ਕੱਲ੍ਹ ਨੂੰ ਵੀ ਆਪਣੇ ਮੌਸਮ ਲਗਭਗ ਇੱਦਾਂ ਦੇਖਣ ਨੂੰ ਮਿਲੂਗਾ। ਕੱਲ੍ਹ ਨੂੰ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਘੱਟ ਹੈ ਅੱਜ ਦੇ ਮੁਕਾਬਲੇ, ਅੱਜ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਜ਼ਿਆਦਾ ਹੈ। ਬਾਕੀ ਕੱਲ੍ਹ ਨੂੰ ਵੀ ਮੌਸਮ ਲਗਭਗ ਮੈਨੂੰ ਇੱਦਾਂ ਦਾ ਹੀ ਦੇਖਣ ਨੂੰ ਮਿਲੂਗਾ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।